Hoshiarpur ਦੇ ਆਰਿਅਨ ਹੰਸ ਕਤਲ ਕੇਸ ਦੇ ਵਿੱਚ ਮਾਪਿਆਂ ਨੂੰ ਮਿਲਿਆ ਇਨਸਾਫ। ਮਾਨਯੋਗ ਅਦਾਲਤ ਵੱਲੋਂ ਦੋਸ਼ੀਆਂ ਨੂੰ ਸੁਣਾਈ ਗਈ ਸਜ਼ਾ। ਵੇਖੋ ਪੂਰੀ ਰਿਪੋਰਟ।
ਦੇਖੋ, ਆਰਿਅਨ ਹੰਸ ਦਾ ਜਿਹੜਾ ਕਤਲ ਹੋਇਆ ਸੀਗਾ, ਆਰਿਅਨ ਹੰਸ ਘਰ ਤੋਂ ਮਿਸਿੰਗ ਹੋ ਗਿਆ ਸੀ, ਘਰ ਤੋਂ ਚਲਾ ਗਿਆ ਸੀ, ਕਿਉਂਕਿ ਘਰਦਿਆਂ ਨੂੰ ਉਸ ਟਾਈਮ ਨਹੀਂ ਸੀ ਪਤਾ ਵੀ ਕਿਸ ਪਰਪਸ ਲਈ ਗਿਆ। ਜਦੋਂ ਮਿਸਿੰਗ ਹੋਇਆ, 10/11 ਦੀ ਗੱਲ ਹੈ, 10/11/2021 ਦੀ। ਜਦੋਂ ਮਿਸਿੰਗ ਹੋਇਆ, ਘਰਦਿਆਂ ਨੇ ਕੰਪਲੇਂਟ ਪਹਿਲਾਂ ਕੀਤੀ ਕਿ ਸਾਨੂੰ ਸ਼ੱਕ ਹੈ ਕਿਉਂਕਿ ਬੱਚਾ ਘਰ ਨਹੀਂ ਆਇਆ, ਇਸ ਕਰਕੇ ਵੀ ਉਹਦੀ ਭਾਲ ਕੀਤੀ ਜਾਵੇ। ਬਟ ਜਦੋਂ ਭਾਲ ਕਰਦੇ ਕਰਦੇ ਘਰਦਿਆਂ ਔਰ ਪੁਲਿਸ ਦੀ ਜੁਆਇੰਟ ਭਾਲ ਚੱਲ ਰਹੀ ਸੀ ਤੇ ਉਹਦੀ ਡੈੱਡ ਬਾਡੀ ਇੱਥੇ ਭੰਗੀ ਚੋਅ ਦੇ ਵਿੱਚੋਂ 10/11 ਨੂੰ ਜਿਹੜਾ ਘਰੋਂ ਗਿਆ ਸੀ, ਉਸ ਤੋਂ ਬਾਅਦ 12/11 ਨੂੰ ਉਹਦੀ ਡੈੱਡ ਬਾਡੀ ਜਿਹੜੀ ਹੈ ਭੰਗੀ ਚੋਅ ਦੇ ਵਿੱਚੋਂ ਪੁਲਿਸ ਔਰ ਘਰਦਿਆਂ ਦੀ ਜੁਆਇੰਟ ਐਫਰਟ ਦੇ ਨਾਲ ਮਿਲੀ ਸੀ। ਤੇ ਉਸ ਤੋਂ ਬਾਅਦ ਫਿਰ ਉਹਦੇ ਤੇ ਪੁਲਿਸ ਨੇ ਉਸ ਕੇਸ ਦੇ ਵਿੱਚ ਚਾਰ ਜਾਣਿਆਂ ਨੂੰ ਨਾਮਜ਼ਦ ਕੀਤਾ ਸੀ, ਜਿਨ੍ਹਾਂ ਦੇ ਨਾਮ ਹੈ ਮਨਮਿੰਦਰ ਸਿੰਘ ਨੂੰ ਆਕਾਸ਼ ਵੀ ਕਹਿੰਦੇ ਸੀ, ਕਹਿੰਦੇ ਹੈ ਰਾਤ ਦਲਵੀਰ ਸਿੰਘ ਔਰ ਦੋ ਹੋਰ ਸੀਗੇ ਨਵਕੀਰਤ ਸਿੰਘ ਭੋਗਲ ਤੇ ਪ੍ਰਥਮ ਸ਼ਰਮਾ। ਚਾਰ ਅਕਿਊਜ਼ ਨੋਮੀਨੇਟ ਹੋਏ ਸੀ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਆਪਣੀ ਪੂਰੀ ਕਰਦੇ ਹੋਏ ਇਹਨਾਂ ਚਾਰਾਂ ਦੇ ਖਿਲਾਫ ਕੋਰਟ ਦੇ ਵਿੱਚ ਜਿਹੜੀਆਂ ਧਾਰਾਵਾਂ ਵਿੱਚ ਚਲਾਨ ਪੇਸ਼ ਕੀਤਾ ਸੀ, 302, 120 ਬੀ, 201 ਆਈਪੀਸੀ ਔਰ ਨਾਲ ਐਸਸੀ ਐਸਟੀ ਐਕਟ ਦਾ ਇਹਨਾਂ ਤੇ ਚਾਰਜ ਕੋਰਟ ਦੇ ਵਿੱਚ ਲੱਗਾ ਸੀ। ਹੁਣ ਜਿਹੜਾ ਟ੍ਰਾਇਲ ਸੀ, ਮੈਡਮ ਮਿਸਿਸ ਜਸਵਿੰਦਰ ਸ਼ਿਮਾਰ ਹੈ, ਲਰਨਡ ਐਡੀਸ਼ਨਲ ਸੈਸ਼ਨ ਜੱਜ ਹੁਸ਼ਿਆਰਪੁਰ, ਇਹਨਾਂ ਦੀ ਕੋਰਟ ਦੇ ਵਿੱਚ ਟ੍ਰਾਇਲ ਸੀ। ਇਹਨਾਂ ਨੇ ਇੱਕ 95 ਪੇਜ ਦਾ ਆਪਣਾ ਫੈਸਲਾ ਦਿੱਤਾ, ਮੈਡਮ ਜਸਵਿੰਦਰ ਕੌਰ ਉਹਨਾਂ ਨੇ। ਉਹਦੇ ਵਿੱਚ ਦੋ ਕੈਟਾਗਰੀਆਂ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਹੋਈ ਹੈ। ਪਹਿਲੀ ਕੈਟਾਗਰੀ ਮਨਮਿੰਦਰ ਸਿੰਘ ਏਲੀਅਸ ਆਕਾਸ਼ ਤੇ ਦਲਵੀਰ ਸਿੰਘ ਨੂੰ ਜੱਜ ਸਾਹਿਬ ਨੇ ਉਮਰ ਕੈਦ 302 ਦੇ ਵਿੱਚ ਨਾਲ ਧਾਰਾ 120 ਬੀ ਦਾ ਸਹਾਰੇ ਦੇ ਨਾਲ ਉਮਰ ਕੈਦ ਸੁਣਾਈ ਹੈ ਤੇ 25,000 ਰੁਪਇਆ ਜੁਰਮਾਨਾ ਇਹਨਾਂ ਨੂੰ ਹੋਇਆ। ਇਸੇ ਤਰ੍ਹਾਂ ਨਾਲ ਜਿਹੜੇ ਬਾਕੀ ਦੋ ਦੋਸ਼ੀ ਹੈ, ਜਿਨ੍ਹਾਂ ਦੇ ਨਾਮ ਨਵਕੀਰਤ ਸਿੰਘ ਤੇ ਪ੍ਰਥਮ ਸ਼ਰਮਾ, ਇਹਨਾਂ ਨੂੰ ਸਿਰਫ ਧਾਰਾ 201 ਦੇ ਵਿੱਚ, ਜਿਹਨੂੰ ਅਸੀਂ ਡਿਸਟਰੋਇੰਗ ਆਫ ਐਵੀਡੈਂਸ ਕਹੀਦਾ, ਕਿ ਮਰਡਰ ਤੋਂ ਬਾਅਦ ਜਿਨ੍ਹਾਂ ਨੇ ਐਵੀਡੈਂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ 3-3 ਸਾਲ ਦੀ ਸਜ਼ਾ ਸੁਣਾਈ ਹੈ ਤੇ 10,000 ਰੁਪਇਆ ਜੁਰਮਾਨਾ। ਕਿਉਂਕਿ ਉਹਨਾਂ ਨੇ ਜੁਰਮਾਨਾ ਉਸ ਟਾਈਮ ਭਰ ਦਿੱਤਾ ਕੋਰਟ ਦੇ ਵਿੱਚ ਔਰ ਸਜ਼ਾ 3 ਸਾਲ ਦੇ ਪਰਵਿਊ ਦੇ ਅੰਡਰ, ਸੈਕਸ਼ਨ 389 ਦੇ ਅੰਡਰ ਕੋਰਟ ਨੇ ਉਹਨਾਂ ਦੋ ਨੂੰ ਜ਼ਮਾਨਤ ਦੇ ਦਿੱਤੀ, ਪਰ ਅਪੀਲ ਚਾਰਾਂ ਨੂੰ ਹੀ ਫਾਈਲ ਕਰਨੀ ਪਏਗੀ। ਔਰ ਇਹ ਫੈਸਲਾ ਅਦਾਲਤ ਦਾ। ਜਿਹੜਾ ਮੈਂ ਅਗਲੀ ਗੱਲ ਵੀ, ਤੁਹਾਡਾ ਅਗਲਾ ਸਵਾਲ ਸੀਗਾ ਵੀ ਇਹਦੇ ਨਾਲ ਕੀ ਸੰਤੁਸ਼ਟੀ ਕੀ, ਮੈਂ ਉਹ ਵੀ ਕਲੀਅਰ ਕਰ ਦਿੰਦਾ। ਦੇਖੋ, ਘਰਦਿਆਂ ਦਾ ਬੱਚਾ ਤਾਂ ਕਦੀ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਕਾਨੂੰਨ ਵੱਲੋਂ ਜੋ ਅਸੀਂ ਮੈਕਸਿਮਮ ਕੋਸ਼ਿਸ਼ ਕਰ ਸਕਦੇ ਸੀ, ਐਜ਼ ਕੰਪਲੇਨੈਂਟ ਦੇ ਵਕੀਲ ਹੋਣ ਦੇ ਨਾਤੇ, ਅਸੀਂ ਤਿੰਨ ਚਾਰ ਵਕੀਲਾਂ ਨੇ ਰਲ ਕੇ ਉਹ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ ਦੇ ਵਿੱਚ ਕਾਫੀ ਹੱਦ ਤੱਕ ਅਸੀਂ ਸਫਲ ਵੀ ਹੋਏ। ਇੱਕ ਤੁਸੀਂ ਤੀਸਰਾ ਸਵਾਲ ਮੈਨੂੰ ਪਹਿਲੇ ਪੁੱਛਿਆ ਸੀ ਕਿ ਕੀ ਤੁਸੀਂ ਅਪੀਲ ਵਗੈਰਾ ਇਹਦੀ ਕੋਈ ਫਾਈਲ ਕਰਨ ਜਾ ਰਹੇ ਹੋ ਜਾਂ ਨਹੀਂ। ਹਜੇ ਕਿਉਂਕਿ 95 ਪੇਜ ਦਾ ਫੈਸਲਾ, 95 ਪੇਜਿਸ, ਅਸੀਂ ਇਹਨੂੰ ਇਵੈਲੂਏਟ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਕਿਉਂਕਿ ਦੋ ਨੂੰ ਤਾਂ ਉਮਰ ਕੈਦ ਹੋਈ। ਸਾਡੀ ਕੋਸ਼ਿਸ਼ ਰਹੇਗੀ ਜਿਹੜੇ ਰਿਮੇਨਿੰਗ ਦੋ ਹੈ, ਜੇ ਸਾਨੂੰ ਅਪੀਲ ਲਈ ਰਸਤਾ ਉਹਦੇ ਚ ਦਿਖਦਾ ਹੋਏਗਾ ਜੱਜਮੈਂਟ 'ਚ, ਤਾਂ ਡੈਫੀਨੇਟਲੀ ਘਰਦਿਆਂ ਦੀ ਕੰਸਲਟੇਸ਼ਨ ਨਾਲ, ਕੰਪਲੇਨੈਂਟ ਦੀ ਕੰਸਲਟੇਸ਼ਨ ਨਾਲ ਅਸੀਂ ਉਹਦੇ ਵਿੱਚ ਮਾਨਯੋਗ ਉੱਚ ਨਿਆਲੇ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਵਿਖੇ ਅਪੀਲ ਜ਼ਰੂਰ ਦਾਇਰ ਕਰਾਂਗੇ। ਮੈਂ ਕਿਹਾ ਰਿਪਲਾਈ ਇਕੱਠੇ ਦੇ ਦਿੰਦਾ।
ਹਾਂਜੀ।
ਇਹ ਆਰਿਅਨ ਦੇ ਕੀ ਲੱਗਦੇ ਤੁਸੀਂ?
ਮੈਂ ਆਰਿਅਨ ਦਾ ਪਿਤਾ।
ਠੀਕ ਹੈ ਜੀ, ਮਾਨਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਅਤੇ ਆਰਿਅਨ ਨੂੰ ਉਮਰ ਕੈਦ ਦੀ ਸਜ਼ਾ ਤੇ ਦੋ ਨੂੰ ਹੈ ਜਿਹੜੀ 3 ਸਾਲ ਦੀ ਸਜ਼ਾ ਸੁਣਾਈ ਗਈ ਹੈ।
ਅਸੀਂ ਪਰਮਾਤਮਾ ਦਾ ਬਹੁਤ ਲੱਖ ਲੱਖ ਸ਼ੁਕਰ ਕਰਦੇ ਹਾਂ, ਜਿਹੜਾ ਮੇਰੇ ਬੱਚੇ ਨੂੰ ਹੁਣ ਇਨਸਾਫ ਮਿਲਿਆ ਵਾ ਤੇ ਵਕੀਲ ਸਾਹਿਬ ਆਪਣੇ ਜੈਰਸ ਸਾਹਿਬ ਦਾ, ਆਪਣੇ ਗਿੱਲ ਸਾਹਿਬ ਦਾ ਤੇ ਆਪਣੇ ਜਲੰਧਰ ਵਾਲੇ ਵਕੀਲ ਸਚਦੇਵਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਸਾਨੂੰ ਇਨਸਾਫ ਮਿਲਿਆ ਵਾ ਤੇ ਜਿਹੜੇ ਦੋ ਦੋਸ਼ੀਆਂ ਨੂੰ ਘੱਟ ਸਜ਼ਾ ਹੋਈ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਵਕੀਲ ਸਾਹਿਬ ਨਾਲ ਸਲਾਹ ਕਰਕੇ ਅਸੀਂ ਉੱਚ ਨਿਆਲਿਆਂ ਦੇ ਵਿੱਚ ਅਪੀਲ ਪਾਈਏ। ਅਸੀਂ ਹੋਰ ਸਾਰੇ ਸ਼ਹਿਰ ਵਾਸੀਆਂ ਨੇ, ਜਿਨ੍ਹਾਂ ਨੇ ਸਾਡਾ ਬੜਾ ਸਹਿਯੋਗ ਕੀਤਾ, ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ।
ਠੀਕ ਹੈ।